ਤੇਰਾਂ ਸਤੰਬਰ ਤੋਂ ਅੱਠ ਰਾਸ਼ੀਆਂ ਦੇ ਆਉਣਗੇ ਚੰਗੇ ਦਿਨ। ਜੀ ਹਾਂ ਦੋਸਤੋ, ਤੁਹਾਨੂੰ ਦੱਸ ਦਈਏ ਕਿ ਤੇਰਾਂ ਸਤੰਬਰ ਤੋਂ ਬਾਰਾਂ ਵਿੱਚੋਂ ਅੱਠ ਰਾਸ਼ੀਆਂ ਤੇ ਭੂਮੀ ਪੁੱਤਰ ਮੰਗਲ ਦਾ ਕਹਿਰ ਖਤਮ ਹੋਣ ਵਾਲਾ ਹੈ। ਮੰਗਲ ਦੇ ਪ੍ਰਭਾਵ ਦੇ ਖਤਮ ਹੁੰਦੇ ਹੀ ਅੱਠ ਰਾਸ਼ੀਆਂ ਤੇ ਮਾਤਾ ਲਕਸ਼ਮੀ ਦੀ ਕਿਰਪਾ ਦ੍ਰਿਸ਼ਟੀ ਬਣੇਗੀ, ਜਿਸ ਨਾਲ ਇਹਨਾਂ ਦੇ ਚੰਗੇ ਦਿਨ ਸ਼ੁਰੂ ਹੋਣਗੇ। ਤੇਰਾਂ ਸਤੰਬਰ ਤੋਂ ਮੰਗਲ ਦੇਵ ਦੇ ਨਾਲ ਨਾਲ ਮਾਤਾ ਲਕਸ਼ਮੀ ਦੀ ਵੀ ਵਿਸ਼ੇਸ਼ ਕਿਰਪਾ ਰਹੇਗੀ, ਜਿਸ ਨਾਲ ਇਹ ਅੱਠ ਰਾਸ਼ੀਆਂ ਖੁਸ਼ੀਆਂ ਨਾਲ ਮਾਲਾ ਮਾਲ ਹੋਣਗੀਆਂ। ਦੋਸਤੋ, ਤੁਸੀਂ ਇਸ ਵੀਡੀਓ ਵਿੱਚ ਅੰਤ ਤੱਕ ਜ਼ਰੂਰ ਬਣੇ ਰਹੋ, ਕਿਉਂਕਿ ਇਹ ਵੀਡੀਓ ਤੁਹਾਡੇ ਸਾਰੇ ਜਾਤਕਾਂ ਲਈ ਬਹੁਤ ਖਾਸ ਹੋਣ ਵਾਲੀ ਹੈ। ਜੋਤਿਸ਼ ਸ਼ਾਸਤਰ ਵਿੱਚ ਮੰਗਲ ਗ੍ਰਹਿ ਨੂੰ ਭੂਮੀ, ਊਰਜਾ, ਸ਼ਕਤੀ ਅਤੇ ਸਾਹਸ ਦਾ ਕਾਰਕ ਮੰਨਿਆ ਜਾਂਦਾ ਹੈ। ਮੰਗਲ ਇੱਕ ਨਿਸ਼ਚਿਤ ਸਮੇਂ ਵਿੱਚ ਇੱਕ ਰਾਸ਼ੀ ਤੋਂ ਦੂਜੀ ਰਾਸ਼ੀ ਵਿੱਚ ਗੋਚਰ ਕਰਦਾ ਹੈ। ਇਸੇ ਕ੍ਰਮ ਵਿੱਚ ਮੰਗਲ ਤੇਰਾਂ ਸਤੰਬਰ ਦੋ ਹਜ਼ਾਰ ਪੱਚੀ ਨੂੰ ਰਾਤ ਨੌ ਚੌਂਤੀ ਵਜੇ ਕੰਨਿਆ ਰਾਸ਼ੀ ਤੋਂ ਤੁਲਾ ਰਾਸ਼ੀ ਵਿੱਚ ਪ੍ਰਵੇਸ਼ ਕਰਨਗੇ ਅਤੇ ਤੇ ਛੱਬੀ ਅਕਤੂਬਰ ਦੋ ਹਜ਼ਾਰ ਪੱਚੀ ਰਾਤ ਸੱਤ ਵਜੇ ਤੱਕ ਇੱਥੇ ਹੀ ਰਹਿਣਗੇ। ਵੈਦਿਕ ਜੋਤਿਸ਼ ਵਿੱਚ ਮੰਗਲ ਨੂੰ ਸਾਹਸ, ਜੋਸ਼ ਅਤੇ ਮਿਹਨਤ ਦਾ ਕਾਰਕ ਅਤੇ ਗ੍ਰਹਿਾਂ ਦਾ ਸੈਨਾਪਤੀ ਮੰਨਿਆ ਗਿਆ ਹੈ। ਇਹ ਮੇਖ ਅਤੇ ਬ੍ਰਿਸਚਕ ਰਾਸ਼ੀ ਦਾ ਸੁਆਮੀ ਹੈ। ਇਸ ਵਾਰ ਮੰਗਲ ਦਾ ਪ੍ਰਵੇਸ਼ ਤੁਲਾ ਰਾਸ਼ੀ ਵਿੱਚ ਹੋਣ ਜਾ ਰਿਹਾ ਹੈ, ਜਿਸ ਦਾ ਸੁਆਮੀ ਸ਼ੁੱਕਰ ਹੈ। ਤੁਲਾ ਰਾਸ਼ੀ ਮੰਗਲ ਲਈ ਸ਼ਤਰੂ ਰਾਸ਼ੀ ਮੰਨੀ ਜਾਂਦੀ ਹੈ। ਮੰਗਲ ਦੀ ਉਗਰ ਅਤੇ ਤੇਜ਼ ਪ੍ਰਵਿਰਤੀ ਅਤੇ ਤੁਲਾ ਦੀ ਸ਼ਾਂਤ ਅਤੇ ਸੰਤੁਲਿਤ ਊਰਜਾ ਦੇ ਵਿਚਕਾਰ ਟਕਰਾਵ ਸੰਭਵ ਹੈ। ਮੰਗਲ ਦਾ ਤੁਲਾ ਰਾਸ਼ੀ ਵਿੱਚ ਗੋਚਰ ਸਾਨੂੰ ਇਹ ਸਿਖਾਉਂਦਾ ਹੈ ਕਿ ਅਸੀਂ ਆਪਣੇ ਗੁੱਸੇ, ਮੁਕਾਬਲੇਬਾਜ਼ੀ ਅਤੇ ਅਗਵਾਈ ਵਿੱਚ ਸੰਤੁਲਨ ਕਿਵੇਂ ਬਣਾਈ ਰੱਖੀਏ। ਇਸ ਗੋਚਰ ਨਾਲ ਅੱਠ ਰਾਸ਼ੀਆਂ ਨੂੰ ਵਿਸ਼ੇਸ਼ ਰੂਪ ਨਾਲ ਲਾਭ ਮਿਲੇਗਾ। ਇਸ ਦੌਰਾਨ ਕੁਝ ਖੁਸ਼ਕਿਸਮਤ ਰਾਸ਼ੀਆਂ ਨੂੰ ਕਰੀਅਰ, ਵਿੱਤ ਅਤੇ ਵਪਾਰ ਵਿੱਚ ਚੰਗੇ ਨਤੀਜੇ ਪ੍ਰਾਪਤ ਹੋਣਗੇ। ਤਾਂ ਦੋਸਤੋ, ਚਲੋ ਜਾਣਦੇ ਹਾਂ ਕਿ ਮੰਗਲ ਦੇ ਤੁਲਾ ਰਾਸ਼ੀ ਵਿੱਚ ਪ੍ਰਵੇਸ਼ ਨਾਲ ਕਿਹੜੀਆਂ-ਕਿਹੜੀਆਂ ਰਾਸ਼ੀਆਂ ਦੇ ਚੰਗੇ ਦਿਨ ਆਉਣ ਵਾਲੇ ਹਨ। ਪਰ ਉਸ ਤੋਂ ਪਹਿਲਾਂ ਕਮੈਂਟ ਬਾਕਸ ਵਿੱਚ ਸੱਚੇ ਦਿਲ ਨਾਲ ਜੈ ਲక్ష్ਮੀ ਨਾਰਾਇਣ ਜ਼ਰੂਰ ਲਿਖੋ। ਵੀਡੀਓ ਨੂੰ ਲਾਈਕ ਕਰੋ ਅਤੇ ਚੈਨਲ ਨੂੰ ਸਬਸਕ੍ਰਾਈਬ ਕਰੋ। ਨੰਬਰ ਇੱਕ, ਮੇਖ ਰਾਸ਼ੀ। ਮੇਖ ਰਾਸ਼ੀ ਦੇ ਜਾਤਕਾਂ ਨੂੰ ਦੱਸ ਦਈਏ ਕਿ ਤੇਰਾਂ ਸਤੰਬਰ ਤੋਂ ਤੁਹਾਡੀ ਕੁੰਡਲੀ ਤੋਂ ਮੰਗਲ ਦਾ ਖਤਰਨਾਕ ਪ੍ਰਭਾਵ ਘੱਟ ਹੋ ਜਾਵੇਗਾ, ਕਿਉਂਕਿ ਮੇਖ ਰਾਸ਼ੀ ਦਾ ਸੁਆਮੀ ਮੰਗਲ ਸਪਤਮ ਭਾਵ ਤੋਂ ਆਪਣੀ ਹੀ ਰਾਸ਼ੀ ਨੂੰ ਦੇਖ ਰਿਹਾ ਹੈ। ਇਸ ਦਾ ਅਰਥ ਹੈ ਕਿ ਤੁਹਾਡੇ ਮਾਨ ਸਨਮਾਨ ਵਿੱਚ ਵਾਧਾ ਹੋਵੇਗਾ। ਤੇਰਾਂ ਸਤੰਬਰ ਤੋਂ ਮੰਗਲ ਦਾ ਪ੍ਰਭਾਵ ਘੱਟ ਹੋਣ ਨਾਲ ਤੁਹਾਡੇ ਕਰੀਅਰ ਅਤੇ ਕਾਰੋਬਾਰ ਵਿੱਚ ਉੱਨਤੀ ਹੋਵੇਗੀ। ਮਾਤਾ ਲਕਸ਼ਮੀ ਦੀ ਕਿਰਪਾ ਨਾਲ ਤੁਹਾਨੂੰ ਅਚਾਨਕ ਧਨ ਲਾਭ ਹੋ ਸਕਦਾ ਹੈ। ਕਾਰਜ ਖੇਤਰ ਵਿੱਚ ਸਹਿਕਰਮੀਆਂ ਨਾਲ ਤਾਲਮੇਲ ਬਿਹਤਰ ਰਹੇਗਾ। ਵਿਦਿਆਰਥੀਆਂ ਦੇ ਮਨ ਤੋਂ ਅਨਿਸ਼ਚਿਤਤਾ ਦਾ ਡਰ ਖਤਮ ਹੋਵੇਗਾ। ਸਮਾਜਿਕ ਸੰਬੰਧਾਂ ਵਿੱਚ ਚੱਲ ਰਹੀਆਂ ਗਲਤਫਹਿਮੀਆਂ ਦੂਰ ਹੋਣਗੀਆਂ ਅਤੇ ਸਮਾਜਿਕ ਪ੍ਰਤਿਸ਼ਠਾ ਵਿੱਚ ਵਾਧਾ ਹੋਵੇਗਾ। ਕਰੀਅਰ ਨਾਲ ਜੁੜੀ ਕੋਈ ਵੱਡੀ ਖੁਸ਼ਖਬਰੀ ਵੀ ਤੁਹਾਨੂੰ ਮਿਲ ਸਕਦੀ ਹੈ। ਉੱਥੇ ਹੀ ਵਿਆਹੁਤਾ ਅਤੇ ਪ੍ਰੇਮ ਸੰਬੰਧਾਂ ਵਿੱਚ ਵੀ ਸੁਧਾਰ ਹੋਵੇਗਾ। ਬੇਰੁਜ਼ਗਾਰ ਲੋਕਾਂ ਨੂੰ ਨੌਕਰੀ ਮਿਲਣ ਦੇ ਯੋਗ ਹਨ। ਨਾਲ ਹੀ ਤੁਸੀਂ ਧਨ ਦੀ ਬਚਤ ਕਰਨ ਵਿੱਚ ਸਫਲ ਰਹੋਗੇ। ਨੰਬਰ ਦੋ, ਬ੍ਰਿਸ਼ਭ ਰਾਸ਼ੀ। ਬ੍ਰਿਸ਼ਭ ਰਾਸ਼ੀ ਦੇ ਜਾਤਕਾਂ ਨੂੰ ਦੱਸ ਦਈਏ ਕਿ ਤੇਰਾਂ ਸਤੰਬਰ ਨੂੰ ਮੰਗਲ ਤੇ ਤੁਲਾ ਰਾਸ਼ੀ ਵਿੱਚ ਪ੍ਰਵੇਸ਼ ਨਾਲ ਤੁਹਾਡੇ ਜੀਵਨ ਵਿੱਚ ਚੰਗੇ ਲਾਭ ਹੋਣਗੇ, ਕਿਉਂਕਿ ਬ੍ਰਿਸ਼ਭ ਰਾਸ਼ੀ ਲਈ ਮੰਗਲ ਛੇਵੇਂ ਭਾਵ ਵਿੱਚ ਪ੍ਰਵੇਸ਼ ਕਰੇਗਾ। ਇਸ ਦਾ ਅਰਥ ਹੈ ਕਿ ਤੁਸੀਂ ਆਪਣੇ ਦੁਸ਼ਮਣਾਂ ਨੂੰ ਹਰਾਓਗੇ ਅਤੇ ਪੁਰਾਣੇ ਕਰਜ਼ੇ ਤੋਂ ਮੁਕਤੀ ਮਿਲੇਗੀ। ਮਾਨਸਿਕ ਪਰੇਸ਼ਾਨੀਆਂ ਵੀ ਖਤਮ ਹੋਣਗੀਆਂ। ਇਸ ਦੌਰਾਨ ਬ੍ਰਿਸ਼ਭ ਰਾਸ਼ੀ ਵਾਲਿਆਂ ਲਈ ਮੰਗਲ ਦਾ ਪ੍ਰਭਾਵ ਬਹੁਤ ਸ਼ੁਭ ਰਹੇਗਾ। ਲਾਅ, ਆਈਟੀ, ਸਰਜਰੀ, ਮੈਡੀਕਲ ਅਤੇ ਉੱਚ ਸਿੱਖਿਆ ਨਾਲ ਜੁੜੇ ਜਾਤਕਾਂ ਨੂੰ ਵਿਸ਼ੇਸ਼ ਲਾਭ ਹੋਵੇਗਾ। ਵਪਾਰੀਆਂ ਲਈ ਵੀ ਇਹ ਸਮਾਂ ਅਨੁਕੂਲ ਰਹੇਗਾ, ਖਾਸ ਕਰਕੇ ਜੋ ਲੋਕ ਇੰਪੋਰਟ ਐਕਸਪੋਰਟ ਦਾ ਕੰਮ ਕਰਦੇ ਹਨ, ਉਹਨਾਂ ਦੇ ਸਾਲਾਂ ਤੋਂ ਰੁਕੇ ਹੋਏ ਕੰਮ ਰਫ਼ਤਾਰ ਫੜ ਸਕਦੇ ਹਨ। ਜੀਵਨ ਵਿੱਚ ਧਨ ਸੰਪਦਾ ਦਾ ਵਾਧਾ ਹੋਵੇਗਾ ਅਤੇ ਪਰਿਵਾਰ ਵਿੱਚ ਖੁਸ਼ਹਾਲੀ ਆਵੇਗੀ। ਵਪਾਰ ਕਰ ਰਹੇ ਜਾਤਕਾਂ ਨੂੰ ਕੋਈ ਸ਼ੁਭ ਸਮਾਚਾਰ ਵੀ ਮਿਲ ਸਕਦਾ ਹੈ। ਕੁੱਲ ਮਿਲਾ ਕੇ ਇਹ ਸਮਾਂ ਤੁਹਾਡੇ ਲਈ ਬਹੁਤ ਵਧੀਆ ਸਾਬਤ ਹੋਵੇਗਾ। ਨੰਬਰ ਤਿੰਨ, ਕੰਨਿਆ ਰਾਸ਼ੀ। ਕੰਨਿਆ ਰਾਸ਼ੀ ਦੇ ਜਾਤਕਾਂ ਨੂੰ ਦੱਸ ਦਈਏ ਕਿ ਤੇਰਾਂ ਸਤੰਬਰ ਤੋਂ ਮੰਗਲ ਦਾ ਪ੍ਰਭਾਵ ਖਤਮ ਹੁੰਦੇ ਹੀ ਤੁਹਾਡਾ ਗੋਲਡਨ ਪੀਰੀਅਡ ਸ਼ੁਰੂ ਹੋਵੇਗਾ। ਮੰਗਲ ਤੁਹਾਡੇ ਉੱਪਰ ਬਹੁਤ ਪ੍ਰਭਾਵਸ਼ਾਲੀ ਰੂਪ ਨਾਲ ਗੋਚਰ ਕਰੇਗਾ ਤੇ ਨਾਲ ਹੀ ਮਾਤਾ ਲਕਸ਼ਮੀ ਦੀ ਕਿਰਪਾ ਦ੍ਰਿਸ਼ਟੀ ਵੀ ਤੁਹਾਡੇ ਤੇ ਬਣੀ ਰਹੇਗੀ। ਮਾਤਾ ਲਕਸ਼ਮੀ ਦੀ ਕਿਰਪਾ ਨਾਲ ਹੁਣ ਤੁਸੀਂ ਆਪਣੀ ਆਰਥਿਕ ਸਥਿਤੀ ਨੂੰ ਸੁਧਾਰ ਪਾਓਗੇ। ਤੁਹਾਡੇ ਜੀਵਨ ਦੇ ਦੁੱਖਾਂ ਦਾ ਅੰਤ ਹੋਵੇਗਾ ਅਤੇ ਖੁਸ਼ੀਆਂ ਦਾ ਸਮਾਂ ਵਾਪਸ ਆਵੇਗਾ। ਇਸ ਦੌਰਾਨ ਮੰਗਲ ਦਾ ਪ੍ਰਭਾਵ ਤੁਹਾਡੀ ਉਮਰ ਦੇ ਵਾਧੇ ਲਈ ਵੀ ਸ਼ੁਭ ਰਹੇਗਾ। ਤੁਸੀਂ ਆਪਣੇ ਪਰਿਵਾਰਕ ਮੈਂਬਰਾਂ ਨਾਲ ਵਧੇਰੇ ਸਮਾਂ ਬਿਤਾਓਗੇ ਅਤੇ ਰਿਸ਼ਤਿਆਂ ਨੂੰ ਬਿਹਤਰ ਬਣਾਉਣ ਤੇ ਧਿਆਨ ਦਿਓਗੇ। ਧਿਆਨ ਰੱਖੋ ਕਿ ਤੁਸੀਂ ਆਪਣੇ ਪਰਿਵਾਰਕ ਮੈਂਬਰਾਂ ਨੂੰ ਨਜ਼ਰਅੰਦਾਜ਼ ਨਾ ਕਰੋ। ਆਪਣੀਆਂ ਉਪਲਬਧੀਆਂ ਦਾ ਜਸ਼ਨ ਉਹਨਾਂ ਨਾਲ ਮਨਾਓ, ਤਾਂ ਹੀ ਤੁਹਾਨੂੰ ਅਸਲ ਖੁਸ਼ੀ ਦਾ ਅਨੁਭਵ ਹੋਵੇਗਾ। ਆਪਣਿਆਂ ਨੂੰ ਆਪਣੇ ਜੀਵਨ ਦਾ ਹਿੱਸਾ ਬਣਾਓ ਅਤੇ ਉਹਨਾਂ ਤੋਂ ਕੇਵਲ ਮਦਦ ਦੀ ਉਮੀਦ ਨਾ ਕਰੋ, ਬਲਕਿ ਉਹਨਾਂ ਲਈ ਮਾਰਗਦਰਸ਼ਕ ਵੀ ਬਣੋ। ਜੇ ਘਰ ਵਿੱਚ ਸ਼ਾਂਤੀ ਰਹੇਗੀ ਤਾਂ ਬਾਹਰ ਵੀ ਸਭ ਕੁਝ ਚੰਗਾ ਹੀ ਹੋਵੇਗਾ। ਕੰਨਿਆ ਰਾਸ਼ੀ ਵਾਲੇ ਜਾਤਕਾਂ ਨੂੰ ਆਪਣੇ ਜੀਵਨ ਸਾਥੀ ਦੀ ਸਿਹਤ ਤੇ ਧਿਆਨ ਦੇਣ ਦੀ ਲੋੜ ਹੈ। ਪਰਿਵਾਰ ਦੇ ਵੱਡਿਆਂ ਦੀ ਦੇਖਭਾਲ ਕਰੋ ਅਤੇ ਉਹਨਾਂ ਦੀਆਂ ਗੱਲਾਂ ਤੇ ਅਮਲ ਕਰੋ। ਜੀ ਹਾਂ ਦੋਸਤੋ, ਤੇਰਾਂ ਸਤੰਬਰ ਤੋਂ ਕੰਨਿਆ ਰਾਸ਼ੀ ਦੇ ਜੀਵਨ ਵਿੱਚ ਇਹ ਬਦਲਾਵ ਪ੍ਰਭਾਵਸ਼ਾਲੀ ਰੂਪ ਨਾਲ ਦਿਖਾਈ ਦੇਣਗੇ।
ਨੰਬਰ ਚਾਰ, ਤੁਲਾ ਰਾਸ਼ੀ। ਤੁਲਾ ਰਾਸ਼ੀ ਦੇ ਜਾਤਕਾਂ ਨੂੰ ਦੱਸ ਦਈਏ ਕਿ ਤੇਰਾਂ ਸਤੰਬਰ ਤੋਂ ਮੰਗਲ ਦਾ ਤੁਲਾ ਰਾਸ਼ੀ ਵਿੱਚ ਪ੍ਰਵੇਸ਼ ਹੋਵੇਗਾ, ਜਿਸ ਨਾਲ ਮੰਗਲ ਦਾ ਪ੍ਰਭਾਵ ਤੁਲਾ ਰਾਸ਼ੀ ਦੇ ਜਾਤਕਾਂ ਤੇ ਇਸ ਦੌਰਾਨ ਹੋਰ ਵੱਧ ਜਾਵੇਗਾ। ਜੀ ਹਾਂ ਦੋਸਤੋ, ਇਸ ਸਮੇਂ ਤੁਹਾਡੇ ਰਿਸ਼ਤਿਆਂ ਦੇ ਦ੍ਰਿਸ਼ਟੀਕੋਣ ਤੋਂ ਇਹ ਗੋਚਰ ਸ਼ੁਭ ਸਾਬਤ ਹੋਵੇਗਾ, ਪਰ ਕੁਝ ਸਮੱਸਿਆਵਾਂ ਵੀ ਪੈਦਾ ਹੁੰਦੀਆਂ ਰਹਿਣਗੀਆਂ। ਜੇ ਤੁਸੀਂ ਸਮੱਸਿਆਵਾਂ ਨੂੰ ਨਜ਼ਰ ਅੰਦਾਜ਼ ਕਰੋਗੇ ਤਾਂ ਇਹ ਪੰਤਾਲੀ ਦਿਨ ਦਾ ਮੰਗਲ ਗੋਚਰ ਇਵੇਂ ਹੀ ਨਿਕਲ ਜਾਵੇਗਾ। ਮੰਗਲ ਤੁਹਾਡੇ ਕੇਂਦਰ ਵਿੱਚ ਯੋਗ ਕਾਰਕ ਗ੍ਰਹਿ ਹੋ ਕੇ ਧਨ ਭਾਵ ਦਾ ਸਵਾਮੀ ਬਣ ਕੇ ਆਪਣੀ ਹੀ ਰਾਸ਼ੀ ਨੂੰ ਦੇਖੇਗਾ, ਜਿਸ ਨਾਲ ਜ਼ਬਰਦਸਤ ਧਨ ਲਾਭ ਦਾ ਯੋਗ ਬਣੇਗਾ। ਤੁਲਾ ਰਾਸ਼ੀ ਵਾਲਿਆਂ ਲਈ ਇਹ ਕਰੀਅਰ ਦੀ ਦ੍ਰਿਸ਼ਟੀ ਤੋਂ ਬਹੁਤ ਸ਼ੁਭ ਸਿੱਧ ਹੋਵੇਗਾ। ਤੁਹਾਨੂੰ ਇਹਨਾਂ ਸਾਰੇ ਖੇਤਰਾਂ ਵਿੱਚ ਸ਼ਾਨਦਾਰ ਲਾਭ ਮਿਲਣ ਦੀ ਸੰਭਾਵਨਾ ਹੈ। ਮਾਤਾ ਲਕਸ਼ਮੀ ਦੀ ਕਿਰਪਾ ਨਾਲ ਘਰ ਵਿੱਚ ਕੋਈ ਸ਼ੁਭ ਸਮਾਰੋਹ ਆਯੋਜਿਤ ਹੋ ਸਕਦਾ ਹੈ, ਜਿਸ ਨਾਲ ਪਰਿਵਾਰ ਦਾ ਮਾਹੌਲ ਹੋਰ ਵੀ ਖੁਸ਼ਨੁਮਾ ਰਹੇਗਾ। ਤੁਹਾਡੇ ਪ੍ਰੇਮ ਸੰਬੰਧ ਚੰਗੇ ਹੋਣਗੇ। ਇਸ ਦੌਰਾਨ ਤੁਹਾਡੇ ਵਿੱਚ ਊਰਜਾ, ਜੋਸ਼ ਅਤੇ ਉਤਸ਼ਾਹ ਭਰਪੂਰ ਰਹੇਗਾ। ਨਾਲ ਹੀ ਤੁਹਾਨੂੰ ਆਪਣੇ ਨੇੜਲੇ ਸੰਬੰਧਾਂ ਨੂੰ ਹੋਰ ਗੂੜ੍ਹਾ ਬਣਾਉਣ ਤੇ ਵੀ ਧਿਆਨ ਦੇਣਾ ਹੋਵੇਗਾ। ਕੁੱਲ ਮਿਲਾ ਕੇ ਕਹੀਏ ਤਾਂ ਇਸ ਸਮੇਂ ਤੁਹਾਡਾ ਇੱਕੋ ਇੱਕ ਟੀਚਾ ਸ਼ਾਂਤੀ ਪਾਉਣਾ ਹੋਵੇਗਾ। ਚਾਹੇ ਤੁਸੀਂ ਘਰ ਤੇ ਹੋ, ਕਾਰਜ ਸਥਾਨ ਤੇ ਹੋ, ਦੋਸਤਾਂ ਨਾਲ ਹੋ ਜਾਂ ਰੋਜ਼ਾਨਾ ਦੀਆਂ ਗਤੀਵਿਧੀਆਂ ਵਿੱਚ ਰੁੱਝੇ ਹੋ, ਤੁਸੀਂ ਸ਼ਾਂਤ, ਸੰਜਮੀ ਅਤੇ ਤਣਾਅ ਮੁਕਤ ਰਹੋਗੇ। ਜੀ ਹਾਂ ਦੋਸਤੋ, ਤੇਰਾਂ ਸਤੰਬਰ ਤੋਂ ਤੁਹਾਡੇ ਉੱਪਰ ਮੰਗਲ ਦਾ ਕਹਿਰ ਹੌਲੀ-ਹੌਲੀ ਖਤਮ ਹੋਣਾ ਸ਼ੁਰੂ ਹੋ ਜਾਵੇਗਾ। ਨੰਬਰ ਪੰਜ, ਕਰਕ ਰਾਸ਼ੀ। ਕਰਕ ਰਾਸ਼ੀ ਦੇ ਜਾਤਕਾਂ ਨੂੰ ਦੱਸ ਦਈਏ ਕਿ ਤੇਰਾਂ ਸਤੰਬਰ ਤੋਂ ਮੰਗਲ ਦਾ ਸ਼ੁਭ ਪ੍ਰਭਾਵ ਤੁਹਾਡੇ ਤੇ ਸ਼ੁਰੂ ਹੋਵੇਗਾ, ਕਿਉਂਕਿ ਕਰਕ ਰਾਸ਼ੀ ਵਿੱਚ ਯੋਗ ਕਾਰਕ ਮੰਗਲ ਕਰੀਅਰ ਨੂੰ ਦੇਖ ਰਿਹਾ ਹੈ। ਇਸ ਦੌਰਾਨ ਜੇ ਤੁਸੀਂ ਨੌਕਰੀ ਕਰਦੇ ਹੋ ਤਾਂ ਕਰੀਅਰ ਵਿੱਚ ਉਚਾਈਆਂ ਪ੍ਰਾਪਤ ਕਰੋਗੇ ਅਤੇ ਜੇ ਵਪਾਰ ਕਰ ਰਹੇ ਹੋ ਤਾਂ ਉੱਥੇ ਵੀ ਤੁਹਾਨੂੰ ਜ਼ਬਰਦਸਤ ਸਫਲਤਾ ਮਿਲੇਗੀ। ਮਾਤਾ ਲਕਸ਼ਮੀ ਦੀ ਕਿਰਪਾ ਦ੍ਰਿਸ਼ਟੀ ਇਸ ਸਮੇਂ ਤੁਹਾਡੇ ਲਈ ਵਰਦਾਨ ਸਿੱਧ ਹੋਵੇਗੀ। ਅਚਾਨਕ ਤੁਹਾਡੇ ਜੀਵਨ ਵਿੱਚ ਧਨ ਲਾਭ ਦੇ ਯੋਗ ਬਣਨਗੇ। ਉੱਥੇ ਹੀ ਕੁਝ ਪਰਿਵਾਰਕ ਰਿਸ਼ਤਿਆਂ ਵਿੱਚ ਵੀ ਸੁਧਾਰ ਹੋਵੇਗਾ। ਇਸ ਸਮੇਂ ਕੁਝ ਲੋਕ ਆਪਣੇ ਘਰ ਨੂੰ ਸਜਾਉਣ ਜਾਂ ਉਸ ਵਿੱਚ ਕੋਈ ਵੱਡਾ ਬਦਲਾਵ ਜਿਵੇਂ ਰੈਨੋਵੇਸ਼ਨ ਜਾਂ ਨਿਰਮਾਣ ਕਾਰਜ ਕਰਨ ਦਾ ਮਨ ਬਣਾ ਸਕਦੇ ਹਨ। ਮੰਗਲ ਦੇ ਪ੍ਰਭਾਵ ਨਾਲ ਤੁਹਾਨੂੰ ਵਾਹਨ ਚਲਾਉਂਦੇ ਸਮੇਂ ਵਿਸ਼ੇਸ਼ ਸਾਵਧਾਨੀ ਰੱਖਣੀ ਹੋਵੇਗੀ। ਤੇਜ਼ ਰਫ਼ਤਾਰ ਨਾਲ ਗੱਡੀ ਚਲਾਉਣ ਤੋਂ ਬਚੋ ਅਤੇ ਟ੍ਰੈਫਿਕ ਨਿਯਮਾਂ ਦਾ ਸਖਤੀ ਨਾਲ ਪਾਲਣ ਕਰੋ।
ਨੰਬਰ ਛੇ, ਸਿੰਘ ਰਾਸ਼ੀ। ਸਿੰਘ ਰਾਸ਼ੀ ਦੇ ਜਾਤਕਾਂ ਨੂੰ ਦੱਸ ਦਈਏ ਕਿ ਤੇਰਾਂ ਸਤੰਬਰ ਤੋਂ ਤੁਹਾਡੇ ਉੱਪਰੋਂ ਮੰਗਲ ਦਾ ਕਹਿਰ ਖਤਮ ਹੋਣ ਵਾਲਾ ਹੈ। ਜੀ ਹਾਂ ਦੋਸਤੋ, ਮੰਗਲ ਦਾ ਪ੍ਰਭਾਵ ਘੱਟ ਹੁੰਦੇ ਹੀ ਸਿੰਘ ਰਾਸ਼ੀ ਦੇ ਜਾਤਕਾਂ ਲਈ ਮੰਗਲ ਬਹੁਤ ਯੋਗਕਾਰਕ ਅਤੇ ਸ਼ਕਤੀਸ਼ਾਲੀ ਹੋ ਜਾਵੇਗਾ। ਤੇਰਾਂ ਸਤੰਬਰ ਤੋਂ ਮੰਗਲ ਤੀਜੇ ਭਾਵ ਵਿੱਚ ਭੂਸ਼ਣ ਭ੍ਰਮਣ ਕਰੇਗਾ ਅਤੇ ਭਾਗ ਸਥਾਨ ਨੂੰ ਦੇਖੇਗਾ। ਮਾਤਾ ਲਕਸ਼ਮੀ ਦੀ ਕਿਰਪਾ ਨਾਲ ਘਰ ਵਿੱਚ ਕੋਈ ਸ਼ੁਭ ਸਮਾਰੋਹ ਆਯੋਜਿਤ ਹੋ ਸਕਦਾ ਹੈ, ਜਿਸ ਨਾਲ ਪਰਿਵਾਰ ਦਾ ਮਾਹੌਲ ਹੋਰ ਵੀ ਖੁਸ਼ਨੁਮਾ ਹੋਵੇਗਾ। ਤੁਹਾਡੇ ਪ੍ਰੇਮ ਸੰਬੰਧ ਮਜ਼ਬੂਤ ਹੋਣਗੇ। ਇਸ ਦੌਰਾਨ ਤੁਹਾਡੇ ਅੰਦਰ ਕਾਫੀ ਜੋਸ਼ ਅਤੇ ਉਤਸ਼ਾਹ ਦੇਖਣ ਨੂੰ ਮਿਲੇਗਾ। ਤੁਹਾਨੂੰ ਆਪਣੇ ਨੇੜਲੇ ਸੰਬੰਧਾਂ ਨੂੰ ਹੋਰ ਗੂੜ੍ਹਾ ਬਣਾਉਣ ਤੇ ਧਿਆਨ ਦੇਣ ਦੀ ਲੋੜ ਹੈ। ਕੁੱਲ ਮਿਲਾ ਕੇ ਇਸ ਸਮੇਂ ਤੁਹਾਡਾ ਇੱਕੋ ਇੱਕ ਟੀਚਾ ਸ਼ਾਂਤੀ ਪਾਉਣਾ ਹੋਵੇਗਾ। ਚਾਹੇ ਤੁਸੀਂ ਘਰ ਤੇ ਹੋ, ਕੰਮ ਤੇ ਹੋ, ਦੋਸਤਾਂ ਨਾਲ ਹੋ ਜਾਂ ਰੋਜ਼ਾਨਾ ਦੀਆਂ ਗਤੀਵਿਧੀਆਂ ਵਿੱਚ ਰੁੱਝੇ ਹੋ, ਤੁਸੀਂ ਸ਼ਾਂਤ, ਸੰਜਮੀ ਅਤੇ ਤਣਾਅ ਮੁਕਤ ਬਣੇ ਰਹੋਗੇ। ਜੀ ਹਾਂ ਦੋਸਤੋ, ਤੇਰਾਂ ਸਤੰਬਰ ਤੋਂ ਤੁਹਾਡੇ ਉੱਪਰੋਂ ਮੰਗਲ ਦਾ ਕਹਿਰ ਹੌਲੀ-ਹੌਲੀ ਖਤਮ ਹੋਣਾ ਸ਼ੁਰੂ ਹੋ ਜਾਵੇਗਾ। ਨੰਬਰ ਸੱਤ, ਬ੍ਰਿਸਚਕ ਰਾਸ਼ੀ। ਬ੍ਰਿਸਚਕ ਰਾਸ਼ੀ ਦੇ ਜਾਤਕਾਂ ਨੂੰ ਦੱਸ ਦਈਏ ਕਿ ਤੇਰਾਂ ਸਤੰਬਰ ਤੋਂ ਤੁਹਾਡੇ ਉੱਪਰ ਮੰਗਲ ਦਾ ਪ੍ਰਭਾਵ ਘੱਟ ਹੋਵੇਗਾ। ਜੀ ਹਾਂ ਦੋਸਤੋ, ਇਸ ਦੌਰਾਨ ਬ੍ਰਿਸਚਕ ਰਾਸ਼ੀ ਵਾਲਿਆਂ ਤੇ ਮਾਤਾ ਲਕਸ਼ਮੀ ਦੀ ਕਿਰਪਾ ਦ੍ਰਿਸ਼ਟੀ ਬਣੀ ਰਹੇਗੀ ਅਤੇ ਜੀਵਨ ਵਿੱਚ ਖੁਸ਼ੀਆਂ ਦਾ ਆਗਮਨ ਹੋਵੇਗਾ। ਮੰਗਲ ਤੁਹਾਡੇ ਦੁਸ਼ਮਣਾਂ ਨੂੰ ਹਰਾਵੇਗਾ। ਕੋਰਟ ਕਚਹਿਰੀ ਨਾਲ ਜੁੜੇ ਮਾਮਲਿਆਂ ਵਿੱਚ ਜਿੱਤ ਪ੍ਰਾਪਤ ਹੋਵੇਗੀ। ਤੇਰਾਂ ਸਤੰਬਰ ਤੋਂ ਤੁਹਾਡੀ ਕੁੰਡਲੀ ਤੋਂ ਮੰਗਲ ਦਾ ਖਤਰਨਾਕ ਪ੍ਰਭਾਵ ਹਟ ਜਾਵੇਗਾ। ਇਸ ਦਾ ਅਰਥ ਹੈ ਕਿ ਤੁਹਾਡੇ ਮਾਨ ਸਨਮਾਨ ਵਿੱਚ ਵਾਧੇ ਦੇ ਯੋਗ ਬਣਨਗੇ। ਮੰਗਲ ਦਾ ਪ੍ਰਭਾਵ ਘੱਟ ਹੋਣ ਨਾਲ ਤੁਹਾਡੇ ਕਰੀਅਰ ਅਤੇ ਕਾਰੋਬਾਰ ਵਿੱਚ ਵਾਧਾ ਹੋਵੇਗਾ। ਮਾਤਾ ਲਕਸ਼ਮੀ ਦੀ ਕਿਰਪਾ ਨਾਲ ਤੁਹਾਨੂੰ ਸਮੇਂ-ਸਮੇਂ ਤੇ ਅਚਾਨਕ ਧਨ ਲਾਭ ਹੋਵੇਗਾ। ਕਾਰਜ ਖੇਤਰ ਵਿੱਚ ਸਹਿਕਰਮੀਆਂ ਨਾਲ ਤਾਲਮੇਲ ਚੰਗਾ ਰਹੇਗਾ। ਵਿਦਿਆਰਥੀਆਂ ਦੇ ਮਨ ਤੋਂ ਅਨਿਸ਼ਚਿਤਤਾ ਦਾ ਡਰ ਖਤਮ ਹੋਵੇਗਾ। ਸਮਾਜਿਕ ਸੰਬੰਧਾਂ ਵਿੱਚ ਪੈਦਾ ਹੋਈਆਂ ਗਲਤਫਹਿਮੀਆਂ ਦੂਰ ਹੋਣਗੀਆਂ ਅਤੇ ਸਮਾਜਿਕ ਪ੍ਰਤਿਸ਼ਠਾ ਵਿੱਚ ਵਾਧਾ ਹੋਵੇਗਾ। ਕਰੀਅਰ ਨਾਲ ਜੁੜੀ ਕੋਈ ਵੱਡੀ ਖੁਸ਼ਖਬਰੀ ਵੀ ਤੁਹਾਨੂੰ ਮਿਲ ਸਕਦੀ ਹੈ। ਵਿਆਹੁਤਾ ਅਤੇ ਪ੍ਰੇਮ ਸੰਬੰਧਾਂ ਵਿੱਚ ਸੁਧਾਰ ਹੋਵੇਗਾ। ਬੇਰੋਜ਼ਗਾਰ ਜਾਤਕਾਂ ਨੂੰ ਨੌਕਰੀ ਮਿਲਣ ਦੇ ਯੋਗ ਹਨ। ਇਸ ਦੌਰਾਨ ਤੁਸੀਂ ਧਨ ਦੀ ਬਚਤ ਕਰਨ ਵਿੱਚ ਸਫਲ ਹੋਵੋਗੇ। ਨੰਬਰ ਅੱਠ, ਮੱਕਰ ਰਾਸ਼ੀ। ਜੀ ਹਾਂ ਦੋਸਤੋ, ਮੰਗਲ ਦਾ ਪ੍ਰਭਾਵ ਹੁਣ ਤੁਹਾਡੇ ਤੇ ਘੱਟ ਹੋਣਾ ਸ਼ੁਰੂ ਹੋ ਜਾਵੇਗਾ। ਮੰਗਲ ਤੁਹਾਡੇ ਦਸਵੇਂ ਭਾਵ ਵਿੱਚ ਭ੍ਰਮਣ ਕਰੇਗਾ। ਦਸਵੇਂ ਭਾਵ ਵਿੱਚ ਮੰਗਲ ਸ਼ਕਤੀਸ਼ਾਲੀ ਹੋ ਜਾਂਦਾ ਹੈ। ਇਸ ਦੌਰਾਨ ਜੇ ਤੁਸੀਂ police force, paramilitary force, electrical field ਜਾਂ ਕੰਸਟਰਕਸ਼ਨ ਖੇਤਰ ਨਾਲ ਜੁੜੇ ਹੋ ਤਾਂ ਤੁਹਾਨੂੰ ਜ਼ਬਰਦਸਤ ਲਾਭ ਮਿਲੇਗਾ। ਸਰਕਾਰੀ ਨੌਕਰੀ ਪਾਉਣ ਵਾਲਿਆਂ ਲਈ ਵੀ ਇਹ ਸਮਾਂ ਸ਼ੁਭ ਹੈ।
ਇਸ ਅਵਧੀ ਵਿੱਚ ਤੁਸੀਂ ਆਪਣੇ ਦੱਬੇ ਹੋਏ ਸੁਪਨਿਆਂ ਨੂੰ ਪੂਰਾ ਕਰਨ ਦਾ ਯਤਨ ਕਰੋਗੇ। ਆਪਣੇ ਟੀਚਿਆਂ ਨੂੰ ਹਾਸਲ ਕਰਨ ਅਤੇ ਉਹਨਾਂ ਉਪਲਬਧੀਆਂ ਨੂੰ ਪ੍ਰਾਪਤ ਕਰਨ ਦਾ ਇਹ ਸਹੀ ਸਮਾਂ ਹੈ ਜਿਨ੍ਹਾਂ ਲਈ ਤੁਸੀਂ ਲੰਬੇ ਸਮੇਂ ਤੋਂ ਯਤਨਸ਼ੀਲ ਸੀ। ਤੁਸੀਂ ਆਪਣੇ ਵਿਚਾਰਾਂ ਅਤੇ ਰਣਨੀਤੀਆਂ ਨੂੰ ਸਫਲਤਾਪੂਰਵਕ ਲਾਗੂ ਕਰ ਪਾਓਗੇ। ਹਾਲਾਂਕਿ ਪ੍ਰੇਮ ਸੰਬੰਧਾਂ ਵਿੱਚ ਤੁਹਾਨੂੰ ਸਾਵਧਾਨੀ ਵਰਤਣ ਦੀ ਲੋੜ ਹੈ। ਪਰਿਵਾਰ ਤੋਂ ਦੂਰੀ ਨਾ ਬਣਾਓ। ਮਾਨਸਿਕ ਸ਼ਾਂਤੀ ਲਈ ਉਹਨਾਂ ਨਾਲ ਸਮਾਂ ਬਿਤਾਉਣਾ ਅਤੇ ਸੰਵਾਦ ਬਣਾਈ ਰੱਖਣਾ ਤੁਹਾਡੇ ਲਈ ਲਾਭਕਾਰੀ ਰਹੇਗਾ। ਦੋਸਤੋ, ਇਹ ਸਨ ਉਹ ਅੱਠ ਰਾਸ਼ੀਆਂ ਜਿਨ੍ਹਾਂ ਨੂੰ ਤੇਰਾਂ ਸਤੰਬਰ ਤੋਂ ਮੰਗਲ ਆਪਣੇ ਕਰੂਰ ਪ੍ਰਭਾਵ ਤੋਂ ਮੁਕਤੀ ਦੇਣ ਵਾਲਾ ਹੈ। ਜੇ ਤੁਹਾਨੂੰ ਇਹ ਜਾਣਕਾਰੀ ਚੰਗੀ ਲੱਗੀ ਹੋਵੇ ਤਾਂ ਕਮੈਂਟ ਬਾਕਸ ਵਿੱਚ ਸੱਚੇ ਮਨ ਨਾਲ ਜੈ ਲక్ష్ਮੀ ਨਾਰਾਇਣ ਜ਼ਰੂਰ ਲਿਖਣਾ। ਵੀਡੀਓ ਨੂੰ ਲਾਈਕ ਕਰੋ ਅਤੇ ਚੈਨਲ ਨੂੰ ਸਬਸਕ੍ਰਾਈਬ ਕਰੋ। ਧੰਨਵਾਦ।